ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਅਸੀਂ ਸਿਆਸਤ ਦੇ ਵਿੱਚ ਹੋ ਰਹੀਆਂ ਗਤੀਵਿਧੀਆਂ ਬਾਰੇ ਗੱਲ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਹਰਦੀਪ ਸੋਖੀ ਜੀ ਜੁੜ ਰਹੇ ਨੇ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਨਗਰ ਨਿਗਮ ਚੋਣਾਂ ਦਾ ਬਿਗਲ ਵੱਜ ਚੁੱਕਿਆ, ਸਿਆਸਤਦਾਨ ਪੱਬਾਂ ਭਾਰ ਨਜ਼ਰ ਆ ਰਹੇ ਨੇ ਤੇ ਅੱਜ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਦੱਸਿਆ ਜਾ ਰਿਹਾ, ਤਾਂ ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ ਕਾਫੀ ਜ਼ਿਆਦਾ ਗੰਭੀਰ ਹੋਏ ਨੇ।
ਜੀ।
ਕਈ ਜਗ੍ਹਾ ਦੇ ਉੱਤੇ ਜਿਹੜਾ ਐਮਸੀ ਆਫਿਸ ਆ, ਜੰਗ ਦਾ ਮੈਦਾਨ ਬਣਿਆ। ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਜੀ। ਮੈਡਮ ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਜੀ, ਜਿਹੜੀਆਂ ਆਪਣੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹ ਸ਼ਹਿਰੀ ਚੋਣਾਂ ਨੇ। ਇੱਥੇ ਇਹ ਆ ਕਿ ਇਹਨਾਂ ਕੋਲੇ ਟਾਈਮ ਬਹੁਤ ਥੋੜ੍ਹਾ ਸੀ। ਕਈ ਨੋਮੀਨੇਸ਼ਨ ਵਾਲੀਆਂ ਜਗ੍ਹਾ 'ਤੇ ਲਗਾ ਲਓ ਵੀ ਝਗੜੇ ਇੰਨੇ ਕੁ ਹੋਏ ਨੇ, ਵੱਖ-ਵੱਖ ਪਾਰਟੀ ਆਗੂ ਲੜੇ ਵੀ ਨੇ ਆਪਸ 'ਚ, ਆਪਸ 'ਚ ਉਹਨਾਂ ਦਾ ਭਾਈਚਾਰਾ ਵੀ ਖਰਾਬ ਹੋਇਆ।
ਅ, ਸਰ, ਤੁਹਾਨੂੰ ਕੀ ਲੱਗਦਾ, ਨਗਰ ਨਿਗਮ ਚੋਣਾਂ ਦੀ ਨਾਮਜ਼ਦਗੀਆਂ ਭਰਨ ਲਈ ਜਿਹੜਾ ਸਮਾਂ ਦਿੱਤਾ ਗਿਆ ਉਹ ਸਹੀ ਦਿੱਤਾ ਗਿਆ ਜਾਂ ਫਿਰ ਥੋੜਾ ਦਿੱਤਾ ਗਿਆ?
ਜੀ। ਦੇਖੋ ਮੈਡਮ, ਥੋੜ੍ਹਾ ਦਿੱਤਾ ਗਿਆ ਕਿਉਂਕਿ ਤਿੰਨ ਹੁਣ ਤੁਸੀਂ ਇਹ ਲਗਾ ਲਓ ਵੀ ਦੋ ਤਿੰਨ ਦਿਨ ਪਹਿਲਾਂ ਆਪਣੀਆਂ ਅਕਾਲੀ ਦਲ ਨੇ ਟਿਕ ਅਨਾਉਂਸ ਕੀਤੀਆਂ ਨੇ, ਆਪ ਵਾਲਿਆਂ ਨੇ ਕੀਤੀਆਂ, ਕਾਂਗਰਸ ਵਾਲਿਆਂ ਨੇ ਅੱਜ ਜਿਵੇਂ ਲਗਾ ਲਓ ਵੀ ਰਾਜਾ ਵੜਿੰਗ ਨੇ ਕੁਛ ਰਾਤ ਕੀਤੀਆਂ, ਕੁਛ ਅੱਜ ਮੋਰਨਿੰਗ ਕੀਤੀਆਂ ਨੇ, ਅਤੇ ਉਹਦੇ ਕਰਕੇ ਟਾਈਮ ਥੋੜ੍ਹਾ ਸੀ। ਅਤੇ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਘੱਟੋ ਘੱਟ ਵੀਹ ਤੋਂ ਪੱਚੀ ਦਿਨ ਤਾਂ ਦਿੰਦੇ, ਜਨਵਰੀ ਦੇ ਪਹਿਲੇ ਵੀਕ ਹੋ ਸਕਦੀਆਂ ਸੀ।
ਸਰ, ਨਾਮਜ਼ਦਗੀਆਂ ਭਰਨ ਦਾ ਅੱਜ ਆਖਰੀ ਦਿਨ ਸੀ।
ਜੀ।
ਪੰਜਾਬ ਦੇ ਵਿੱਚ ਕਈ ਇਹੋ ਜਿਹੇ ਸੂਬੇ ਨੇ ਜਿੱਥੇ ਐਮਸੀ ਆਫਿਸ ਆ, ਡੀਸੀ ਆਫਿਸ ਜੰਗ ਦਾ ਮੈਦਾਨ ਬਣਿਆ ਹੋਇਆ।
ਜੀ।
ਉਮੀਦਵਾਰਾਂ ਦੇ ਉਮੀਦਵਾਰਾਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਜਿਹੜੇ ਪੇਪਰ ਫੜ ਕੇ ਫਾੜ ਦਿੱਤੇ ਗਏ ਨੇ।
ਜੀ।
ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੁਣ ਦੇਖੋ ਮੈਡਮ, ਅੱਜ ਦੁਪਹਿਰ ਦਾ ਟਾਈਮ ਸੀਗਾ, ਪਟਿਆਲਾ ਦੇ ਵਿੱਚ ਆਪ ਵਾਲੇ ਕੁਛ ਆਗੂ ਸੀਗੇ, ਭਾਜਪਾ ਵਾਲੇ ਸੀ, ਉਹ ਆਪਸ 'ਚ ਲੜ ਪਏ।
ਜੀ।
ਉੱਥੇ ਤੁਸੀਂ ਇਹ ਲਗਾ ਲਓ ਵੀ ਜਿਹੜੇ ਦਫ਼ਤਰ ਦੇ ਬਾਹਰੋਂ ਕੈਂਡੀਡੇਟ ਭਰਨ ਵੀ ਆਏ ਸੀ ਪੇਪਰ, ਉਹਨਾਂ ਨੇ ਗੁੱਸੇ 'ਚ ਆਪਣੇ ਪੇਪਰ ਪਾੜਤੇ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਆਪ ਵਾਲੇ ਐਮ ਐਲ ਏਆਂ ਦੇ ਇਸ਼ਾਰਿਆਂ 'ਤੇ ਨੱਚ ਰਹੀ ਆ, ਵੀ ਜੋ ਐਮ ਐਲ ਏ ਕਹਿੰਦਾ ਤੇ ਉਹੀ ਪੁਲਿਸ ਕਰ ਰਹੀ ਆ।
ਜੀ। ਹੂੰ।
ਤੇ ਉੱਥੋਂ ਇੱਕ ਲੇਡੀਜ਼ ਦਾ ਬਿਆਨ ਵੀ ਆਇਆ ਸੀ ਕਿ ਮੈਂ ਪੌੜੀਆਂ 'ਚ ਖੜ੍ਹੀ ਹਾਂ, ਮੈਂ ਫਾਈਲ ਸਬਮਿਟ ਕਰਾਉਣ ਗਈ, ਉੱਥੇ ਇੱਕ ਬੰਦਾ ਆਇਆ, ਮੂੰਹ 'ਤੇ ਰੁਮਾਲ ਬੰਨ੍ਹਿਆ ਹੋਇਆ ਸੀ ਤੇ ਉਹਨੇ ਆਉਂਦੇ ਨੇ ਮੈਨੂੰ ਕਿਹਾ ਮੈਡਮ ਫਾਈਲ ਦਿਓ, ਕਹਿੰਦੇ ਮੈਂ ਫਾਈਲ ਦਿੱਤੀ ਤੇ ਉਹਨੇ ਦੇਖ ਕੇ ਪਾੜ ਕੇ ਭੱਜ ਗਿਆ ਉੱਥੋਂ।
ਹੂੰ।
ਇੰਨੀ ਪੁਲਿਸ ਪ੍ਰਸ਼ਾਸਨ ਹੋਣ ਦੇ ਬਾਵਜੂਦ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਉਹ ਇੱਕ ਲੇਡੀ ਹੈ ਤੇ ਉਹਦੀ ਉਹ ਫਾਈਲ ਸਬਮਿਟ ਕਰਾਉਣ ਗਈ, ਕਿ ਉਹਦਾ ਹੱਕ ਨਹੀਂ ਸੀ ਵੀ ਮੈਂ ਚੋਣ ਲੜਨਾ?
ਹੂੰ। ਹੂੰ।
ਇਹ ਚੀਜ਼ ਦਾ ਮੈਨੂੰ ਜਵਾਬ ਚਾਹੀਦਾ ਨਾ ਵੀ ਉਹ ਉਹ ਵੀ ਤਾਂ ਕੈਂਡੀਡੇਟ ਕਹਿਣਾ ਚਾਹੁੰਦੀ ਸੀ ਵੀ ਮੈਂ ਕੈਂਡੀਡੇਟ ਬਣ ਕੇ ਤੁਹਾਡੇ ਸਾਹਮਣੇ ਆਉਣਾ ਚਾਹੁੰਦੀ ਹਾਂ, ਵੀ ਮੈਂ ਆਪਣੀ ਆਵਾਜ਼ ਰੱਖਣਾ ਚਾਹੁੰਦੀ ਹਾਂ। ਇੱਕ ਉਹ ਆਮ ਨਾਗਰਿਕ ਸੀ, ਜਿਵੇਂ ਲਗਾ ਲਓ ਵੀ ਕਿਸੇ ਨੇ ਕਹਿਤਾ ਵੀ ਹਾਂਜੀ ਮੈਂ ਆਜ਼ਾਦ ਖੜ੍ਹੇ ਹੋਣਾ, ਉਹ ਆਜ਼ਾਦ ਖੜ੍ਹਨ ਗਈ ਸੀ, ਕਿ ਉਹਦਾ ਹੱਕ ਨਹੀਂ ਬਣਦਾ ਸੀ?
ਹੂੰ ਹੂੰ ਹੂੰ। ਜੀ।
ਕਿ ਉਹ ਹੱਕ ਛੀਨ ਲਿਆ ਗਿਆ ਉਹਨਾਂ ਤੋਂ?
ਅ, ਸਰ, ਕਿਤੇ ਨਾ ਕਿਤੇ ਲੱਗਦਾ ਇੱਥੇ ਕੌਣ ਜ਼ਿੰਮੇਵਾਰ ਹੈ, ਕਿਹਨੂੰ ਜ਼ਿੰਮੇਵਾਰ ਠਹਿਰਾਓਗੇ?
ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਹੀ ਕਹੂੰਗਾ ਜੀ, ਕਿਉਂਕਿ ਤੁਸੀਂ ਇਹ ਲਗਾ ਲਓ ਵੀ ਜਦੋਂ ਇਨਸੀਡੈਂਟ ਹੋਇਆ, ਉਹ ਇਨਸੀਡੈਂਟ ਹੋਣ ਤੋਂ ਬਾਅਦ ਰਾਜਾ ਵੜਿੰਗ ਖੁਦ ਲਾਈਵ ਆਏ ਨੇ ਤੇ ਉਹਨਾਂ ਨੇ ਪਟਿਆਲਾ ਦੇ ਐਸ ਐਸ ਪੀ ਨਾਨਕ ਸਿੰਘ ਨੂੰ ਲਾ ਲਓ ਬਈ ਬੜੀਆਂ ਖਰੀਆਂ ਖਰੀਆਂ ਸੁਣਾ ਗਏ।
ਜੀ। ਜੀ।
ਉਹਨਾਂ ਨੇ ਕਿਹਾ ਵੀ ਇਹ ਜਿਹੜੇ ਆਪ ਵਾਲੇ ਨੇ, ਇਹ ਦਸ ਸਾਲ ਰਾਜ ਨਹੀਂ ਕਰਨਗੇ ਜਾਂ ਤੇਰੇ ਸਿਰ ਤੇ ਸਾਰੀ ਉਮਰ ਨਹੀਂ ਬੈਠੇ ਰਹਿਣਗੇ, ਕਿ ਤੁਸੀਂ ਨਾਨਕ ਸਿੰਘ ਹੋ, ਐਸ ਐਸ ਪੀ ਹੋ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਨਾਮ ਨੂੰ ਵੀ ਖਰਾਬ ਕਰ ਰਹੇ ਹੋ, ਤੁਸੀਂ ਆਪਣੀ ਇਮਾਨਦਾਰੀ ਨਾਲ ਕੰਮ ਕਰੋ।
ਆਪ ਸਰਕਾਰ ਤੇ ਤੰਜ ਕੱਸਿਆ। ਹੂੰ ਹੂੰ ਸਰ, ਇੱਕ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਚੱਲ ਰਿਹਾ ਸੂਬੇ ਭਰ ਦੇ ਵਿੱਚ। ਕਿਸਾਨ ਨੇ ਜਿਹੜੇ ਲਗਾਤਾਰ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਸ਼ੰਭੂ ਬਾਰਡਰ ਤੇ ਡਟੇ ਹੋਏ ਨੇ, ਤੇ ਇੱਥੇ ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜੇ ਮਰਨ ਵਰਤ ਤੇ ਉਹਨਾਂ ਦਾ ਸਤਾਰਵਾਂ ਦਿਨ ਹੈ। ਉਹਨਾਂ ਦੀ ਸਿਹਤ ਦਿਨ ਬ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਉਹਨਾਂ ਦਾ ਭਾਰ ਵੀ ਕਹਿ ਸਕਦੇ ਹਾਂ ਵਜ਼ਨ ਬਾਰਾਂ ਕਿਲੋ ਘਟ ਗਿਆ। ਤਾਂ ਬਿਲਕੁਲ ਅਮਰੀਕਾ ਤੋਂ ਡਾਕਟਰ ਆਏ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਿਆਲੀ ਦਿਨ ਤੱਕ ਭੁੱਖ ਹੜਤਾਲ ਤੇ ਰਹਿੰਦਾ ਤਾਂ ਕੋਈ ਵੀ ਨਤੀਜਾ ਆ ਸਕਦਾ ਹੈ। ਇਸ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਆਪਣੀ ਪੰਜਾਬ ਦੇ ਨਾਲ ਬਣੀ ਨਹੀਂ, ਪੰਜਾਬ ਦਾ ਦਿੱਲੀ ਵੈਰੀ ਆ। ਮੈਨੂੰ ਤੁਸੀਂ ਉੱਨੀ ਸੌ ਚੁਰਾਸੀ ਤੋਂ ਦੇਖ ਲਓ ਜਾਂ ਤੁਸੀਂ ਪਿਛਲੇ ਅੰਦੋਲਨ 'ਚ ਦੇਖ ਲਓ ਵੀ ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਕਿਸਾਨ ਮਰੇ ਨੇ। ਇਹ ਹੁਣ ਹੈਗੇ ਆਪਣੇ ਜਗਜੀਤ ਡੱਲੇਵਾਲ ਜੀ, ਇਹਨਾਂ ਨੇ ਰੋਜ਼ ਅਪੀਲ ਕੀਤੀ ਆ, ਇਹਨਾਂ ਦੇ ਨਾਲ ਲਾ ਲਓ ਵੀ ਕਿਸਾਨ ਜਥੇਬੰਦੀਆਂ ਅਪੀਲ ਕਰ ਰਹੀਆਂ ਨੇ ਕਿ ਘਰੋਂ ਨਿਕਲੋ, ਘਰੋਂ ਨਿਕਲ ਕੇ ਇਹਨਾਂ ਦਾ ਸਾਥ ਦਿਓ। ਸਾਥ ਤਾਂ ਹੀ ਪੋਸੀਬਲ ਆ ਵੀ ਜੇ ਤੁਸੀਂ ਇਹ ਲਗਾ ਲਓ ਵੀ ਜੇ ਬੰਦੇ ਘਰੋਂ ਨਿਕਲਣਗੇ। ਹੁਣ ਵਿੱਚ ਚੋਣਾਂ ਆ ਗਈਆਂ, ਠੀਕ ਹੈ ਜੀ, ਚੋਣਾਂ ਆ ਗਈਆਂ, ਆਪਣੇ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਦਿਨ ਸ਼ੁਰੂ ਹੋ ਗਏ ਜੀ, ਲੋਕ ਉਹ ਕਿੱਦਾਂ ਜਾ ਸਕਦੇ ਨੇ?
ਜੀ, ਪੰਦਰਵਾੜਾ ਜੀ। ਪਰ ਜਗਜੀਤ ਸਿੰਘ ਡੱਲੇ ਹੋਰਾਂ ਨੇ ਖੁਦ ਇੰਨੀ ਨਾਜ਼ੁਕ ਸਥਿਤੀ ਦੇ ਵਿੱਚ ਇੱਕ ਵੀਡੀਓ ਹੈ ਜਿਹੜੀ ਬਣਾ ਕੇ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਹ ਅਪੀਲ ਕਰਦੇ ਆ ਲੋਕਾਂ ਨੂੰ ਕਿ ਚਾਹੇ ਮਜ਼ਦੂਰ ਆ ਚਾਹੇ ਦੁਕਾਨਦਾਰ, ਹਰ ਘਰ ਦੇ ਵਿੱਚੋਂ ਇੱਕ ਇੱਕ ਬੰਦਾ ਜਿਹੜਾ ਜ਼ਰੂਰ ਮੋਰਚੇ ਤੇ ਪਹੁੰਚੇ, ਤਾਂ ਹੀ ਉਹ ਕਹਿ ਸਕਦੇ ਆ ਵੀ ਮੋਰਚਾ ਫਤਿਹ ਹੋਏਗਾ।
ਦੇਖੋ ਮੈਡਮ, ਇਹ ਗੈਰ ਰਾਜਨੀਤਿਕ ਕਿਸਾਨ ਨੇ, ਠੀਕ ਹੈ ਜੀ, ਇਹਨਾਂ ਨੂੰ ਪਹਿਲਾਂ ਏਕਾ ਕਰਨਾ ਚਾਹੀਦਾ।
ਜੀ, ਓਕੇ, ਤੁਹਾਨੂੰ ਇਹ ਲੱਗਦਾ ਕਿ ਗੈਰ ਰਾਜਨੀਤਿਕ ਕਿਸਾਨ ਜਥੇਬੰਦੀਆਂ ਨੇ ਜਿੰਨਾ ਚਿਰ ਕਿਸਾਨਾਂ ਦਾ ਏਕਾ ਨਹੀਂ ਹੋਏਗਾ, ਬਾਕੀ ਜਥੇਬੰਦੀਆਂ ਨਾਲ ਮੋਰਚਾ ਫਤਿਹ ਨਹੀਂ ਹੋਏਗਾ?
ਜੀ ਜੀ।
ਤਾਂ ਅੱਜ ਤਿੰਨ ਵਜੇ ਪ੍ਰੈਸ ਕਾਨਫਰੰਸ ਵੀ ਹੋਈ ਸੀ, ਉਸ ਦੇ ਵਿੱਚ ਉਹਨਾਂ ਨੇ ਆਪਣੀ ਅਗਲੀ ਰਣਨੀਤੀ ਬਾਰੇ ਵੀ ਅਹਿਮ ਚਰਚਾ ਕੀਤੀ ਸੀ। ਤਾਂ ਕਹਿ ਸਕਦੇ ਹਾਂ ਰਕੇਸ਼ ਟਿਕੈਤ ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਜ਼ਰੂਰ ਇਕੱਠੇ ਹੋਵਾਂਗੇ।
ਜੀ, ਤਾਂ ਜਾ ਕੇ ਜਿੱਤਿਆ ਜਾ ਸਕਦਾ ਵੀ ਜੇ ਕਿਸਾਨ ਇਕੱਠੇ ਹੋਣਗੇ। ਇੱਦਾਂ ਤਾਂ ਤੁਸੀਂ ਇਹ ਲਗਾ ਲਓ ਵੀ ਜੇ ਉਹ ਸਤਾਰਾਂ ਦਿਨ ਉਹਨਾਂ ਨੇ ਕੁਛ ਖਾਧਾ ਪੀਤਾ ਨਹੀਂ ਤੇ ਬਾਰਾਂ ਕਿੱਲੋ weight ਘੱਟ ਗਿਆ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਵੀ ਬਿਆਲੀ ਦਿਨ ਜੇ ਕੁਛ ਨਹੀਂ ਖਾਣਗੇ ਤਾਂ ਨਤੀਜਾ ਗਲਤ ਹੋਵੇਗਾ। ਤੁਸੀਂ ਇਹ ਲਗਾ ਲਓ ਵੀ ਹੁਣ ਯੂਥ ਆ, ਨਵਦੀਪ ਜਲਬੇਰਾ ਵਾ, ਉਹ ਹਰਿਆਣੇ ਤੋਂ ਮੁੰਡੇ ਲੈ ਕੇ ਗਿਆ, ਰਾਤ ਉੱਥੇ ਪਹੁੰਚਿਆ, ਠੀਕ ਹੈ ਜੀ, ਉਹ ਹੁਣ ਵੀ ਅਪੀਲ ਕਰ ਰਿਹਾ ਕਿ ਸਾਨੂੰ ਰਾਤ ਨੂੰ ਨੌਜਵਾਨਾਂ ਦੀ ਲੋੜ ਆ।
ਜੀ, ਜੀ ਜੀ।
ਹੁਣ ਤੁਸੀਂ ਇਹ ਲਗਾ ਲਓ ਵੀ ਪੰਜਾਬ 'ਚ ਨੌਜਵਾਨ ਹੈ ਕਿੰਨੇ ਕੁ ਨੇ? ਤੁਸੀਂ ਇਹ ਆਪ ਦੇਖੋ ਵੀ ਅੱਧੇ ਪੰਜਾਬ ਨੇ ਅੱਧੇ ਪੰਜਾਬ ਦੇ ਨੌਜਵਾਨ ਤਾਂ ਕੈਨੇਡਾ ਅਮਰੀਕਾ 'ਚ ਬੈਠੇ ਨੇ। ਉਹ ਕਿਹੜੇ ਨੌਜਵਾਨਾਂ ਦੀਆਂ ਗੱਲਾਂ ਕਰਦਾ?
ਜਿਹੜੀ ਬਾਕੀ ਜਵਾਨੀ
ਜਿਹੜੇ ਨਸ਼ਿਆਂ ਤੇ ਲੱਗੇ ਹੋਏ ਨੇ।
ਨਸ਼ਿਆਂ 'ਚ ਪੈ ਗਏ।
ਇਹ ਤਾਂ ਇਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਸੀ ਨਾ ਵੀ ਅਸੀਂ ਜੇ ਸ਼ੁਰੂ ਕਰਨਾ ਤਾਂ ਅਸੀਂ ਕਿਵੇਂ ਸ਼ੁਰੂ ਕਰਨਾ, ਵੀ ਸਾਰੇ ਕਿਸਾਨ ਜਥੇਬੰਦੀਆਂ ਨਾਲ ਸਲਾਹ ਕਰਨੀ ਆ, ਵੀ ਅਸੀਂ ਸਾਰੇ ਕਿਸਾਨਾਂ ਨੂੰ ਨਾਲ ਲੈ ਕੇ ਤੁਰਨਾ।
ਤਾਂ ਬਿਲਕੁਲ ਕਿਤੇ ਨਾ ਕਿਤੇ ਤੁਹਾਨੂੰ ਇਸ ਤਰੀਕੇ ਦੇ ਨਾਲ ਜਾਪਦਾ ਕਿ ਏਕੇ ਦੀ ਕਮੀ।
ਜੀ।
ਜੇਕਰ ਕਿਸਾਨ ਜਥੇਬੰਦੀਆਂ ਦਾ ਏਕਾ ਹੁੰਦਾ, ਇਕੱਠ ਹੁੰਦਾ, ਤਾਂ ਕਿਸੇ ਨਾ ਕਿਸੇ ਸਥਿਤੀ ਦੇ ਵਿੱਚ ਕਿਸਾਨ ਨੇ ਜਿਹੜੇ ਨੇ ਮੋਰਚੇ ਨੂੰ ਫਤਿਹ ਜ਼ਰੂਰ ਕਰਨੀ ਹੈ। ਤਾਂ ਬਿਲਕੁਲ ਸਰ, ਇੱਕ ਖਬਰ ਆਈ ਸੀ ਫਰੀਦਕੋਟ ਤੋਂ, ਕੁੜੀ ਪਬਜੀ ਗੇਮ ਖੇਡਦੀ ਹੈ, ਅਚਾਨਕ ਰਾਤ ਨੂੰ ਘਰੋਂ ਲਾਪਤਾ ਹੋ ਜਾਂਦੀ ਹੈ।
ਜੀ।
ਮਾਪੇ ਬੇਹੱਦ ਚਿੰਤਤ ਹੁੰਦੇ ਨੇ, ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ, ਮਾਪੇ ਨੇ ਜਿਹੜੇ ਥਾਣੇ ਪਹੁੰਚਦੇ ਨੇ, ਪੁਲਿਸ ਨੂੰ ਜਾ ਕੇ ਐਫ ਆਈ ਆਰ ਕਰਵਾਉਂਦੇ ਨੇ।
ਜੀ।
ਪੁਲਿਸ ਦੇ ਵੱਲੋਂ ਪਹਿਲਾਂ ਤਾਂ ਅਣਗਹਿਲੀ ਕੀਤੀ ਜਾਂਦੀ ਉਹਨਾਂ ਦੀ ਗੱਲ, ਫਿਰ ਉਹ ਕੁੜੀ ਕਹਿ ਸਕਦੇ ਆ ਸਾਢੇ ਚਾਰ ਸੌ ਕਿਲੋਮੀਟਰ ਦੂਰ ਆਪਣੇ ਘਰ ਤੋਂ ਦੂਰ ਚਲੀ ਜਾਂਦੀ ਹੈ ਔਰ ਗਾਜ਼ੀਆਬਾਦ ਤੋਂ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਜਾਂਦੀ ਹੈ।
ਜੀ। ਜੀ। ਜੀ।
ਇਸ ਘਟਨਾ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਡਮ, ਮੈਂ ਤੁਹਾਨੂੰ ਦੇਖੋ ਪਹਿਲਾਂ ਵੀ ਕਿਹਾ ਵੀ ਜਿਹੜੇ ਬੱਚੇ ਨੇ ਨਾ, ਉਹਨਾਂ ਦਾ ਜਿਵੇਂ ਤੁਸੀਂ ਲਾ ਲਓ ਵੀ ਸ਼ੁਰੂ ਤੋਂ ਉਹਨੂੰ ਤੁਸੀਂ ਕਹਿ ਤਾ ਵੀ ਆਹ ਮੋਬਾਈਲ ਆ, ਇਹ ਤੂੰ ਗੇਮ ਖੇਡ ਲਾ, ਉਹ ਬਸ ਉਹ ਗੇਮਾਂ 'ਚ ਇੰਨੇ ਕੁ ਲੱਗ ਜਾਂਦੇ ਨੇ ਕਿ ਉਹਨਾਂ ਨੂੰ ਰੋਟੀ ਪਾਣੀ ਦਾ ਨਹੀਂ ਪਤਾ ਲੱਗਦਾ ਵੀ ਰੋਟੀ ਪਾਣੀ ਖਾਣਾ ਜਾਂ ਨਹੀਂ ਖਾਣਾ। ਵੀ ਸਕੂਲੋਂ ਆਉਣਾ, ਆਉਂਦੇ ਨੇ ਮਾਂ ਨੇ ਕਹਿ ਦੇਣਾ ਲੈ ਪੁੱਤ ਫੋਨ, ਮੈਂ ਆਪਣਾ ਕੰਮ ਕਰ ਲਾਂ। ਅਤੇ ਉਹ ਦਿਮਾਗ ਇੱਦਾਂ ਦਾ ਹੋ ਜਾਂਦਾ ਵੀ ਉਹਨੂੰ ਇਹ ਹੁੰਦਾ ਵੀ ਜੇ ਮੈਨੂੰ ਮਾਂ ਪਿਓ ਵੀ ਨਹੀਂ ਨਾ ਮਿਲਣਗੇ ਤਾਂ ਉਹਨਾਂ ਬਿਨਾਂ ਸਾਰ ਲੂੰ, ਮੈਨੂੰ ਮੇਰਾ ਫੋਨ ਚਾਹੀਦਾ।
ਕਿਤੇ ਨਾ ਕਿਤੇ ਮਾਪਿਆਂ ਦੀ ਕਮੀ।
ਮਾਪਿਆਂ ਦੀ ਕਮੀ ਆ। ਤੁਸੀਂ ਲਗਾ ਲਓ ਵੀ ਚੌਦਾਂ ਸਾਲ ਦੀ ਕੁੜੀ ਸੀ, ਵੀ ਚਲੋ ਪਬਜੀ ਖੇਡਦੀ ਖੇਡਦੀ, ਹੁਣ ਪਤਾ ਲੱਗਿਆ ਵੀ ਪੁਲਿਸ ਨੇ ਦੱਸਿਆ ਕਿ ਚੌਦਾਂ ਸਾਲ ਦੀ ਕੁੜੀ ਪਬਜੀ ਖੇਡਦੀ ਖੇਡਦੀ ਦੋਸਤੀ ਹੋ ਗਈ ਗਾਜ਼ੀਆਬਾਦ ਤੋਂ ਸਮੀਰ ਲੜਕੇ ਦੇ ਨਾਲ।
ਜੀ ਜੀ।
ਉਹ ਲੜਕਾ ਵੀ ਕੋਈ ਵੀਹ ਬਾਈ ਸਾਲ ਦਾ ਨਹੀਂ, ਉਹ ਵੀ ਚੌਦਾਂ ਸੋਲਾਂ ਪੰਦਰਾਂ ਸਾਲ ਦਾ ਲੜਕਾ ਵਾ, ਅਤੇ ਉਹਨੇ ਗਾਜ਼ੀਆਬਾਦ ਤੋਂ ਫਰੀਦਕੋਟ ਲੈਣ ਲਈ ਪਹੁੰਚਿਆ ਕੁੜੀ ਨੂੰ।
ਜੀ ਜੀ।
ਉਹਨੇ ਉਹਨੂੰ ਕਿਹਾ ਵੀ ਤੂੰ ਇੰਨੇ ਵਜੇ ਇੱਥੇ ਆ ਜਾ, ਵੀ ਆਪਾਂ ਘੁੰਮਣ ਚੱਲਦੇ ਹਾਂ।
ਜੀ।
ਘੁੰਮਣ ਦੇ ਬਹਾਨੇ ਉਹ ਚੌਦਾਂ ਦਿਨ ਘਰੋਂ ਬਾਹਰ ਰਹੇ ਨੇ। ਮੈਂ ਕਿਤੇ ਨਾ ਕਿਤੇ ਮਾਪਿਆਂ ਦੀ ਅਣਗਹਿਲੀ ਕਹੂੰਗਾ, ਇਹ ਨਹੀਂ ਕਹੂੰਗਾ ਕਿ ਫੋਨ ਨੇ ਇੰਨਾ ਹੀ ਦਿਮਾਗ ਖਰਾਬ ਕਰਤਾ ਸੀ ਵੀ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਵੀ ਤੁ- ਤੁਹਾਡੀ ਕੁੜੀ ਪਬਜੀ ਗੇਮ ਖੇਡ ਰਹੀ ਆ ਜਾਂ ਉਹਨੂੰ ਬਈ ਰਾਤ ਵੇਲੇ ਫੋਨ ਨਹੀਂ ਦੇਣਾ, ਕੁਛ ਵੀ ਹੋ ਸਕਦਾ।
ਤਾਂ ਬਿਲਕੁਲ ਸਰ, ਕਿਤੇ ਨਾ ਕਿਤੇ ਜਿਹੜੇ ਮੋਬਾਈਲ ਫੋਨ ਨੇ ਬੱਚਿਆਂ ਲਈ, ਮਾਪਿਆਂ ਲਈ ਬਹੁਤ ਜ਼ਿਆਦਾ ਘਾਤਕ ਸਾਬਤ ਹੋ ਰਹੇ ਨੇ। ਮਾਪਿਆਂ ਦੀ ਵੱਡੀ ਲਾਪਰਵਾਹੀ ਕਹਿ ਸਕਦੇ ਹਾਂ, ਮਾਪਿਆਂ ਦੇ ਵੱਲੋਂ ਵਰਤੀ ਗਈ ਅਣਗਹਿਲੀ ਕਹਿ ਸਕਦੇ ਹਾਂ ਕਿ ਆਪਣੇ ਕੰਮਾਂ ਨੂੰ ਜਿਹੜਾ ਉਹ ਕਰਨ ਨੂੰ ਤਰਜੀਹ ਦਿੰਦੇ ਨੇ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਪਿੱਛੇ ਛੱਡ ਦਿੰਦੇ ਨੇ।
ਜੀ।
ਮੋਬਾਈਲ ਫੋਨ ਜਿਹੜਾ ਇੱਕ ਗੈਜਟ ਬਣਾਇਆ ਹੋਇਆ ਉਹਨਾਂ ਲਈ, ਆਪਣੇ ਬੱਚਿਆਂ ਨੂੰ ਸਿਰਫ ਖਿਡੌਣੇ ਦੇ ਤੌਰ ਤੇ ਵਰਤਦੇ ਨੇ, ਉਹਨਾਂ ਦੇ ਨਤੀਜੇ ਨੇ ਜਿਹੜੇ ਕਿਤੇ ਨਾ ਕਿਤੇ ਗਲਤ ਨਿਕਲ ਕੇ ਸਾਹਮਣੇ ਆਉਂਦੇ ਨੇ।
ਜੀ। ਜੀ।
ਤਾਂ ਚਲੋ ਸਰ, ਹੁਣ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ, ਤੇ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋਵਾਂਗੇ ਤੇ ਗੱਲਬਾਤ ਕਰਾਂਗੇ ਸਿਆਸਤਦਾਨ ਦੇ ਵਿੱਚ ਹੋ ਰਹੀਆਂ ਗਤੀਵਿਧੀਆਂ ਦੇ ਬਾਰੇ ਤੇ ਅੱਜ ਕੱਲ੍ਹ ਜੋ ਸਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਵਾਪਰ ਰਿਹਾ।
ਜੀ।
ਧੰਨਵਾਦ।
ਜੀ।